ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਇੱਕ ਕੁੜੀ ਦਾ ਵਿਆਹ ਕਰਦੇ ਆ, ਉਦੋਂ ਉਹਦੀ ਜ਼ਿੰਦਗੀ ਕਿਵੇਂ ਬਦਲ ਜਾਂਦੀ ਆ? ਇੱਕ ਬੇਟੀ ਜੋ ਸਾਲਾਂ ਤੋਂ ਆਪਣੇ ਮਾਂ-ਪਿਓ ਦੇ ਘਰ 'ਚ ਰਹਿੰਦੀ ਹੁੰਦੀ ਆ, ਇੱਕ ਦਿਨ ਸਭ ਕੁਝ ਛੱਡ ਕੇ ਕਿਸੇ ਹੋਰ ਘਰ ਦਾ ਹਿੱਸਾ ਬਣ ਜਾਂਦੀ ਆ। ਪਰ ਕੀ ਉਹ ਬਦਲਾਅ ਆਸਾਨ ਹੁੰਦਾ ਜਾਂ ਨਹੀਂ? ਅੱਜ ਅਸੀਂ ਗੱਲ ਕਰਾਂਗੇ ਉਸ ਅਣਸੁਣੇ ਸਫ਼ਰ ਬਾਰੇ, ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਕਿਵੇਂ ਪੂਰੀ ਤਰ੍ਹਾਂ ਬਦਲ ਜਾਂਦੀ ਆ। ਕੁੜੀ ਲਈ ਸਭ ਤੋਂ ਵੱਡਾ ਬਦਲਾਅ ਇਹੀ ਹੁੰਦਾ ਕਿ ਉਹ ਆਪਣਾ ਘਰ, ਆਪਣਾ ਕਮਰਾ, ਆਪਣਾ ਬਚਪਨ ਸਭ ਕੁਝ ਪਿੱਛੇ ਛੱਡ ਕੇ ਇੱਕ ਨਵੇਂ ਘਰ 'ਚ ਕਦਮ ਰੱਖਦੀ ਆ। ਜਿੱਥੇ ਉਹ ਪਹਿਲਾਂ ਬਿਨਾਂ ਸੋਚੇ ਆਪਣੇ ਮਾਂ ਨਾਲ ਗੱਲ ਕਰਦੀ ਸੀ, ਹੁਣ ਹਰ ਗੱਲ ਸੋਚ ਸਮਝ ਕੇ ਕਰਨੀ ਪੈਂਦੀ ਆ। ਜਿੱਥੇ ਪਹਿਲਾਂ ਉਹਦੀ ਮਾਂ ਉਹਦੀ ਹਰ ਲੋੜ ਪੂਰੀ ਕਰਦੀ ਰਹਿੰਦੀ ਸੀ, ਹੁਣ ਉਸ ਨੂੰ ਖੁਦ ਸਭ ਦੀਆਂ ਲੋੜਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ। ਇਹ ਬਦਲਾਅ ਮਨ ਦੇ ਅੰਦਰ ਬਹੁਤ ਵੱਡਾ ਤੂਫਾਨ ਲਿਆਉਂਦਾ ਹੈ। ਵਿਆਹ ਤੋਂ ਬਾਅਦ ਇੱਕ ਕੁੜੀ ਤੇ ਜ਼ਿੰਮੇਵਾਰੀਆਂ ਦਾ ਪਹਾੜ ਟੁੱਟ ਪੈਂਦਾ, ਜਿਵੇਂ ਸੱਸ ਸਹੁਰੇ ਦੀ ਸੇਵਾ ਕਰਨੀ, ਪਤੀ ਦੀਆਂ ਲੋੜਾਂ ਦਾ ਖਿਆਲ ਰੱਖਣਾ, ਘਰ ਦੇ ਕੰਮ, ਰਿਸ਼ਤੇਦਾਰਾਂ ਨੂੰ ਵੀ ਉਸ ਤੋਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ। ਉਹ ਕੁੜੀ ਜੋ ਕੱਲ੍ਹ ਤੱਕ ਆਪਣੇ ਲਈ ਜਿਉਂਦੀ ਸੀ, ਹੁਣ ਉਹਨੂੰ ਹਰ ਪਲ ਦੂਜਿਆਂ ਲਈ ਜਿਉਣਾ ਪੈਂਦਾ। ਇਹ ਬਦਲਾਅ ਕਈ ਵਾਰ ਉਹਨੂੰ ਮਜ਼ਬੂਤ ਕਰਦਾ ਹੈ ਤੇ ਕਈ ਵਾਰ ਅੰਦਰੋਂ ਤੋੜ ਦਿੰਦਾ ਹੈ। ਇੱਕ ਕੁੜੀ ਵਿਆਹ ਤੋਂ ਬਾਅਦ ਨਵੇਂ ਰਿਸ਼ਤਿਆਂ ਨਾਲ ਜੁੜਦੀ ਹੈ, ਜਿਵੇਂ ਸੱਸ, ਸਹੁਰਾ, ਨਣਦ, ਜੇਠ, ਦਿਓਰ। ਹਰ ਰਿਸ਼ਤੇ ਨਾਲ ਉਹਨੂੰ ਆਪਣਾ ਆਪ ਜੋੜਨਾ ਪੈਂਦਾ ਹੈ। ਇਹੋ ਸਮਾਂ ਉਹਦੀ ਅਸਲ ਕਾਬਲੀਅਤ ਦੀ ਪਰਖ ਕਰਦਾ ਹੈ। ਹਰ ਕੁੜੀ ਆਪਣੇ ਦਿਲ ਦੇ ਵਿੱਚ ਇਹ ਉਮੀਦ ਲੈ ਕੇ ਸਹੁਰੇ ਘਰ ਜਾਂਦੀ ਹੈ ਕਿ ਉਹਨੂੰ ਨਵਾਂ ਪਰਿਵਾਰ ਪਿਆਰ ਦੇਵੇਗਾ। ਉਹਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ, ਪਤੀ ਦਾ ਸਾਥ। ਜੇ ਪਤੀ ਉਹਦਾ ਸਾਥੀ ਬਣ ਜਾਵੇ ਤਾਂ ਉਹ ਹਰ ਤਕਲੀਫ ਸਹਿ ਲੈਂਦੀ ਹੈ, ਪਰ ਜੇ ਪਤੀ ਹੀ ਦੂਰ ਹੋ ਜਾਵੇ ਤਾਂ ਉਹ ਕੁੜੀ ਅੰਦਰੋਂ ਟੁੱਟ ਜਾਂਦੀ ਹੈ। ਕੁੜੀ ਜੋ ਪਹਿਲਾਂ ਆਪਣੀ ਮਰਜ਼ੀ ਨਾਲ ਕਿਤਾਬ ਪੜ੍ਹਦੀ ਸੀ, ਆਪਣੀ ਸਹੇਲੀਆਂ ਨੂੰ ਮਿਲਦੀ ਸੀ, ਆਪਣੀ ਪਸੰਦ ਦੇ ਕੱਪੜੇ ਪਾਉਂਦੀ ਸੀ, ਵਿਆਹ ਤੋਂ ਬਾਅਦ ਅਕਸਰ ਉਹ ਆਜ਼ਾਦੀ ਕੁਰਬਾਨੀ ਵਿੱਚ ਬਦਲ ਜਾਂਦੀ ਆ। ਉਸ ਨੂੰ ਹਰ ਕਦਮ ਤੇ ਇਹੀ ਲੱਗਦਾ ਕਿ ਲੋਕ ਕੀ ਕਹਿਣਗੇ। ਉਹਨੂੰ ਹਰ ਸਟੈਪ ਸੋਚ ਕੇ ਚੱਲਣਾ ਪੈਂਦਾ ਹੈ। ਇਹ ਬਦਲਾਅ ਬਹੁਤ ਭਾਰੀ ਹੁੰਦਾ। ਇਸ ਤੋਂ ਇਲਾਵਾ ਵਿਆਹ ਤੋਂ ਬਾਅਦ ਜਦੋਂ ਕੁੜੀ ਮਾਂ ਬਣਦੀ ਹੈ, ਉਹਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ। ਹੁਣ ਉਹ ਸਿਰਫ ਪਤਨੀ ਨਹੀਂ ਰਹਿੰਦੀ, ਉਹ ਮਾਂ ਵੀ ਬਣ ਜਾਂਦੀ ਆ। ਇਸ ਦੇ ਨਾਲ-ਨਾਲ ਉਹਦੀ ਨੀਂਦ ਖਤਮ ਹੋ ਜਾਂਦੀ ਆ। ਉਸ ਦੀ ਖੁਦ ਦੀਆਂ ਖੁਆਇਸ਼ਾਂ ਦੂਜੇ ਨੰਬਰ ਤੇ ਆ ਜਾਂਦੀਆਂ ਨੇ। ਬੱਚੇ ਦੀ ਮੁਸਕਾਨ ਉਹਦੀ ਸਭ ਤੋਂ ਵੱਡੀ ਖੁਸ਼ੀ ਬਣ ਜਾਂਦੀ ਆ। ਇਹ ਬਦਲਾਅ ਉਹਨੂੰ ਮਾਂ ਦੇ ਰੂਪ ਵਿੱਚ ਸਭ ਤੋਂ ਵੱਡੀ ਤਾਕਤ ਦਿੰਦਾ ਹੈ। ਸਮਾਜ ਹਮੇਸ਼ਾ ਇੱਕ ਵਿਆਹੁਤਾ ਸ਼ਾਦੀਸ਼ੁਦਾ ਕੁੜੀ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦਾ। ਇਹ ਕੰਮ ਠੀਕ ਤਰ੍ਹਾਂ ਨਹੀਂ ਕੀਤਾ, ਸਹੁਰੇ ਵਾਲਿਆਂ ਨੇ ਇਦਾਂ ਕਿਉਂ ਵਰਤਾਅ ਕੀਤਾ, ਤੇਰੇ ਬੱਚੇ ਨੂੰ ਦੇਖੋ, ਇਹ ਵੀ ਠੀਕ ਨਹੀਂ। ਇਹਨਾਂ ਟਿੱਪਣੀਆਂ ਨੂੰ ਸਹਿਣਾ ਉਹਦੇ ਲਈ ਸਭ ਤੋਂ ਵੱਡੀ ਲੜਾਈ ਹੁੰਦਾ। ਕੁੜੀ ਦਾ ਦਿਲ ਹਮੇਸ਼ਾ ਦੋ ਘਰਾਂ 'ਚ ਵੰਡਿਆ ਰਹਿੰਦਾ: ਮਾਂ-ਪਿਓ ਦਾ ਘਰ, ਜਿੱਥੇ ਉਹਨੇ ਬਚਪਨ ਬਿਤਾਇਆ ਹੁੰਦਾ, ਸਹੁਰਿਆਂ ਦਾ ਘਰ, ਜਿੱਥੇ ਉਹਨੇ ਜ਼ਿੰਦਗੀ ਜਿਉਣੀ ਹੁੰਦੀ ਆ।
ਇਹ ਉਹ ਹੀ ਦਰਦ ਆ ਜੋ ਕਿਸੇ ਪੁਰਸ਼ ਨੂੰ ਕਦੇ ਪੂਰੀ ਤਰ੍ਹਾਂ ਸਮਝ ਨਹੀਂ ਆਉਂਦਾ। ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਆਸਾਨ ਨਹੀਂ ਰਹਿੰਦੀ, ਪਰ ਇਹੀ ਸਫ਼ਰ ਉਹਨੂੰ ਸਭ ਤੋਂ ਵੱਧ ਮਜ਼ਬੂਤ ਬਣਾਉਂਦਾ। ਉਹ ਸਹਿਣਸ਼ੀਲਤਾ ਸਿੱਖਦੀ ਆ, ਉਹ ਕੁਰਬਾਨੀ ਨੂੰ ਸਿੱਖਦੀ ਆ, ਉਹ ਪਿਆਰ ਵੰਡਣਾ ਸਿੱਖਦੀ ਆ ਤੇ ਉਹ ਪਰਿਵਾਰ ਨੂੰ ਜੋੜ ਕੇ ਰੱਖਣਾ ਸਿੱਖਦੀ ਆ। ਇਸ ਲਈ ਕਿਹਾ ਜਾਂਦਾ ਹੈ, ਕੁੜੀ ਘਰ ਨਹੀਂ, ਪੂਰੇ ਪਰਿਵਾਰ ਨੂੰ ਬਦਲ ਕੇ ਰੱਖ ਦਿੰਦੀ ਆ। ਅਖੀਰ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਵਿਆਹ ਤੋਂ ਬਾਅਦ ਇੱਕ ਕੁੜੀ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਂਦੀ ਆ। ਉਹ ਆਪਣੇ ਸੁਪਨੇ ਛੱਡ ਕੇ, ਆਪਣੀਆਂ ਖੁਸ਼ੀਆਂ ਕੁਰਬਾਨ ਕਰਕੇ ਨਵੇਂ ਪਰਿਵਾਰ ਨੂੰ ਖੁਸ਼ੀਆਂ ਦੇਣ ਦੀ ਕੋਸ਼ਿਸ਼ ਕਰਦੀ ਆ। ਜੇ ਪਤੀ, ਸਹੁਰਾ ਘਰ ਤੇ ਸਮਾਜ ਉਹਦੀ ਕਦਰ ਕਰੇ, ਉਹਨੂੰ ਪਿਆਰ ਤੇ ਇੱਜ਼ਤ ਦੇਵੇ, ਤਾਂ ਉਹ ਕੁੜੀ ਹਰ ਦਰਦ ਭੁੱਲ ਕੇ ਉਸ ਪਰਿਵਾਰ ਨੂੰ ਜੰਨਤ ਬਣਾ ਸਕਦੀ ਆ। ਇਸ ਲਈ ਯਾਦ ਰੱਖੋ, ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਬਦਲਦੀ ਹੈ, ਪਰ ਜੇ ਤੁਸੀਂ ਉਹਦੀ ਕਦਰ ਕਰੋਗੇ ਤਾਂ ਉਹ ਬਦਲਾਅ ਦਰਦ ਨਹੀਂ, ਸਭ ਤੋਂ ਵੱਡੀ ਖੁਸ਼ੀ ਬਣ ਸਕਦਾ ਹੈ। ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ।